ਸੁਲਤਾਨਪੁਰ ਲੋਧੀ ਦੇ ਕਰੀਬ ਸੋਲਾਂ ਟਾਪੂ ਨੁਮਾ ਪਿੰਡ ਹੜ੍ਹ ਦੀ ਲਪੇਟ 'ਚ ਨੇ। ਲਗਭਗ ਦਸ ਦਿਨ ਪਹਿਲਾਂ ਆਰਜ਼ੀ ਬੰਨ੍ਹ ਟੁੱਟਣ ਤੋਂ ਬਾਅਦ ਇੱਥੇ ਦਰਿਆ ਬਿਆਸ ਨੇ ਵੱਡੀ ਮਾਰ ਮਾਰੀ ਸੀ, ਜਿਸ ਤੋਂ ਬਾਅਦ ਇਲਾਕੇ ਭਰ ਵਿੱਚ ਪਾਣੀ ਭਰ ਗਿਆ ਅਤੇ ਫਸਲਾਂ ਪਾਣੀ ਵਿੱਚ ਡੁੱਬ ਗਈਆਂ। ਲੋਕਾਂ ਨੂੰ ਰੈਸਕਿਊ ਕਰਕੇ ਘਰਾਂ 'ਚੋਂ ਬਾਹਰ ਕੱਢਿਆ ਗਿਆ ਤੇ ਉੱਚੇ ਘਰਾਂ ਵਾਲੇ ਲੋਕ ਅਜੇ ਵੀ ਆਪਣੇ ਘਰਾਂ ਵਿੱਚ ਖੁਦ ਨੂੰ ਮਹਿਫੂਜ਼ ਸਮਝ ਰਹੇ ਨੇ। ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਪਾਣੀ ਦਾ ਪੱਧਰ ਬਿਲਕੁਲ ਵੀ ਨਹੀਂ ਘਟ ਰਿਹਾ। ਜੇਕਰ ਅਜਿਹੀ ਸਥਿਤੀ ਬਰਕਰਾਰ ਰਹੀ ਤਾਂ ਹੁਣ ਉਹ ਕਣਕ ਵੀ ਨਹੀਂ ਬੀਜ ਸਕਣਗੇ। ਕਿਸਾਨਾਂ ਦਾ ਮੰਨਣਾ ਹੈ ਕਿ ਜਿਵੇਂ ਲਗਾਤਾਰ ਰੁਕ-ਰੁਕ ਕੇ ਬਰਸਾਤ ਹੋ ਰਹੀ ਹੈ, ਇਸ ਕਾਰਨ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਦਰਿਆ ਬਿਆਸ ਦਾ ਪਾਣੀ ਹੁਣ ਤੁਸੀਂ ਬੰਨ੍ਹਣ ਦੇ ਨਾਲ ਜਾ ਲੱਗਾ। ਤੁਸੀਂ ਬੰਨ੍ਹ ਨੂੰ ਨੁਕਸਾਨ ਪਹੁੰਚਿਆ ਤਾਂ ਇਲਾਕੇ ਭਰ ਵਿੱਚ ਪਾਣੀ ਭਰ ਜਾਵੇਗਾ।
ਕੀ ਨਾਮ ਹੈ ਤੁਹਾਡਾ?
ਸਾਹਿਬ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਬਾਹੂਪੁਰ।
ਕੀ ਹਾਲਾਤ ਨੇ ਹੁਣ ਮੌਕੇ ਦੇ?
ਹਾਲਾਤ ਜੀ ਬਹੁਤ ਜ਼ਿਆਦਾ ਮੰਦੇ ਲੋਕਾਂ ਦੇ। ਜਿਹੜੇ ਡੰਗਰ ਵਾ ਉਹ ਵੀ ਇੱਥੋਂ ਕਿਹੜਾ ਚਾਰਾ ਜਾਂਦਾ ਥੋੜਾ ਕਰਨਾ, ਉਹ ਖਾ ਖੂ ਕੇ ਤੇ ਟਾਈਮ ਪਾਸ, ਤੂੜੀਆਂ 'ਚ ਵੀ ਪਾਣੀ ਆ। ਕੋਈ ਨਹੀਂ, ਸਾਨੂੰ ਤਾਂ ਕਈ ਚਿਰ ਹੋ ਗਿਆ ਇਹੋ ਸਿਆਪੇ ਕਰਦੇ ਆ। ਇਹ ਕਦੋਂ ਪਲ ਜਾਂਦਾ ਉਦੋਂ ਪਾਣੀ ਆ ਜਾਂਦਾ ਸਾਡੇ ਤੇ। ਪਿਛਲੇ ਸਾਲ ਦਾ ਹੀ ਜਿਹੜਾ ਸੀਗਾ, ਅਜੇ ਪਿਛਲਾ ਹੀ ਨਹੀਂ ਲੈਣਾ ਦੇਣਾ ਲੱਥਾ, ਐਤਕੀ ਫਿਰ ਨਵੀਂ ਸੱਟ ਵੱਜ ਗਈ। ਜਿਹੜਾ ਤੇਈ ਚ ਆਇਆ ਸੀ ਉਦੋਂ ਵੱਧ ਕੀਤੀ ਇਹਨੇ, ਉਦੋਂ ਵੱਧ ਕੀਤੀ ਇਹਨੇ, ਤੇ ਕਈਆਂ ਥਾਵਾਂ ਤੋਂ ਪੈਲੀ ਖਰਾਬ ਕਰਤੀ। ਬਹੁਤ ਜ਼ਿਆਦਾ ਮੰਦਾ ਹਾਲ, ਕਦੇ ਥੋੜਾ ਨਹੀਂਗਾ। ਇਹਦੇ ਵੀ ਜਿਹੜਾ ਵਿੱਚ ਬੈਠਾ ਉਹਨੂੰ ਹੀ ਪਤਾ ਕੀ ਭਾਅ ਤੁਲਣ ਡਈ ਆ। ਸਾਡੇ ਕੋਈ ਵੱਸ ਦੀ ਗੱਲ ਨਹੀਂ ਰਹਿ ਗਈ ਹੁਣ। ਜੀ ਕਰਦਾ ਕਈ ਵਾਰਾਂ ਵੀ ਇਹਨੂੰ ਛੱਡ ਕੇ ਚੱਲ ਜਾਈਏ। ਜਿਹੜੇ ਕੰਮ ਕਰਨ ਡਏ ਨਹੀਂ ਡੰਗਰ ਵੱਛੇ ਲਈ ਤੇ ਸਾਡਾ ਰਹਿਣਾ ਹੀ ਕੱਖ ਨਹੀਂ, ਤੇ ਨਹੀਂ ਇਹੋ ਜਿਹੀ ਪੈਲੀ ਨੂੰ ਕੀ ਕਰਨਾ। ਨਾ ਸਾਡੇ ਕੋਈ ਗੌਰਮੈਂਟ ਸੁਣਦੀ ਆ। ਵੋਟਾਂ ਵਾਰੀ ਇੱਥੇ ਵੀ ਇਕੱਠੇ ਹੋ ਜਾਂਦੇ ਆ। ਕਿੰਨੇ ਪਿੰਡ ਇਹਨੂੰ ਜਿਤਾ, ਕਿੱਧਰ ਨੂੰ ਜਾਂਦਾ ਜਿਤਾ ਦਿੰਦਾ ਵਾ ਲੀਡਰ ਨੂੰ, ਪਰ ਇਹ ਮੁੜ ਕੇ ਬਾਅਦ ਚ ਕੋਈ ਵੜਦਾ ਹੀ ਨਹੀਂ। ਜਿਹੜੀਆਂ ਜ਼ਮੀਨਾਂ ਵਾ ਉਹ ਤੇ ਐਵੇਂ ਗੱਲਾਂ ਹੀ ਆ। ਸਾਨੂੰ ਕਣਕ ਵੀ ਦੀ ਆਸ ਵੀ ਨਹੀਂ ਹੁਣ ਰਹਿ ਗਈ ਸਾਡੀ। ਜਦੋਂ ਕਣਕ ਦੀ ਆਸ ਤਾਂ ਨਹੀਂ ਹੈਗੀ, ਇਹਨੇ ਵੱਜਣਾ ਨਹੀਂ, ਪੈਲੀ ਖਾਲੀ ਹੋਣੀ ਨਹੀਂ, ਤੇ ਆਸ ਊਸ ਇੱਥੇ ਕਾਹੇ ਚੀਜ਼ ਦੀ ਨਹੀਂ ਗੀ ਇਸ ਵਕਤ।
ਪੱਕਾ ਹੱਲ ਕੀ ਸਮਝਦੇ ਹੋ, ਕੀ ਅਜਿਹਾ ਕੰਮ ਕਰੇ ਸਰਕਾਰ?
ਪੱਕਾ ਹੱਲ ਇਹਦਾ ਇਹੋ ਹੀ ਆ ਵੀ ਜਦੋਂ ਇਹ ਪੁਲ ਬੰਨ੍ਹਦੇ ਸੀ, ਪੁਲ ਨਾ ਬੰਨ੍ਹਦੇ, ਉਹਨੂੰ ਉੱਥੋਂ ਇੱਕ ਕਰ ਦਿੰਦੇ। ਪਰਲੇ ਦਰਿਆ ਨਾਲ ਇਹ ਦੋ ਦਰਿਆ ਵਾ, ਇਹਨੂੰ ਇੱਕ ਦਰਿਆ ਹੀ ਕਰ ਦਿੰਦੇ। ਇਹ ਛੋਟਾ ਦਰਿਆ ਵਾ, ਇਹ ਛੋਟੇ ਦੇ ਵਿੱਚ ਹੀ ਇਹ ਇਹ ਦੂਜੇ ਨੂੰ ਵੀ ਡੋਬ ਦਿੰਦਾ। ਹਾਂ।
ਤੁਹਾਡਾ ਤੇ ਕੀ ਹਾਲਾਤ ਨੇ ਇਸ ਸਮੇਂ?
ਮੇਰਾ ਨਾਮ ਭਾਜੀ ਗੁਰਪ੍ਰੀਤ ਸਿੰਘ ਬੰਟੀ ਹੈ ਜੀ। ਹਾਲਾਤ ਭਾਜੀ ਤੁਹਾਡੇ ਸਾਹਮਣੇ ਆ, ਦੇਖ ਲਓ, ਹਜ਼ਾਰਾਂ ਏਕੜ ਹੀ ਜ਼- ਜ਼ਮੀਨ ਡੁੱਬੀ ਪਈ ਹੈ ਜੀ। ਤਾਂ ਬ- ਮੁਸ਼ਕਲ ਸਰ, ਮੁਸ਼ਕਲ ਹੀ ਮੁਸ਼ਕਲ ਹੈ, ਅਜੇ ਤਾਂ ਕੁਛ ਨਹੀਂ ਪਤਾ ਲੱਗਦਾ।
ਕੀ ਕੀ ਮੁਸ਼ਕਲ ਪੇਸ਼ ਆ ਰਹੀ ਹੈ ਇਸ ਸਮੇਂ?
ਪਾਣੀ ਲੱਥੂਗਾ ਤੇ ਫੇਰ ਪਤਾ ਲੱਗੂਗਾ ਵੀ ਪੈਲੀਆਂ ਬਚੀਆਂ ਜਾਂ ਖਰਾਬ ਹੋ ਗਈਆਂ।
ਤੇ ਅਹ, ਜਿੱਦਾਂ ਗੱਲ ਕਰੀਏ, ਬੰਨ੍ਹ ਨੂੰ ਬੰਨ੍ਹਣ ਦੀ ਹਜੇ ਵੀ ਸੇਵਾ ਨਹੀਂ ਸ਼ੁਰੂ ਹੋਈ, ਪਾਣੀ ਕੁਝ ਘਟਿਆ ਜਾਂ ਕੀ ਹਾਲਾਤ ਹੈ?
ਪਾਣੀ ਸਰ ਪਿੱਛੋਂ ਭਰਿਆ, ਡੈਮ ਬੰਦ ਕਰੂਗੇ ਬਿਆਸ ਤੋਂ, ਫੇਰ ਅ, ਪਾਣੀ ਲੱਥੂਗਾ, ਫੇਰ ਰਸਤਾ ਬਣੂਗਾ ਉੱਥੇ ਜਾਣ ਲਈ, ਫੇਰ ਬੰਨ ਬੰਨੇ ਜਾਊਗੇ ਜੀ। ਅਜੇ ਕੋਈ ਬੰਨ ਬੰਨਣ ਦਾ ਨਹੀਂ ਹੈਗਾ।
ਮੌਸਮ ਹਲੇ ਵੀ ਉਦਾਂ ਦਾ ਹੀ ਹੈ।
ਮੌਸਮ ਤਾਂ ਤੁਹਾਡੇ ਸਾਹਮਣੇ ਹੈ ਜੀ, ਰੋਜ਼ ਬਾਰਿਸ਼ ਆ ਜਾਂਦੀ ਹੈ। ਹਾਂਜੀ।
ਮੰਗ ਕੀ ਕਰਨਾ ਚਾਹੁੰਦੇ ਹੋ ਸਰਕਾਰ?
ਮੰਗ ਸਰਕਾਰ ਨੂੰ ਇਹੋ ਕਰਨਾ ਚਾਹੁੰਦੇ ਆ ਵੀ ਇਹਨੂੰ ਖੋਦਿਆ ਜਾਵੇ ਦਰਿਆ ਨੂੰ ਤੇ ਬੰਨ ਲਾਏ ਜਾਣ ਪੱਕੇ ਕਰਕੇ, ਤੇ ਜ਼ਿਮੀਂਦਾਰ ਫੇਰ ਬਚ ਸਕਦਾ, ਨਹੀਂ ਤੇ ਇਹ ਬਹੁਤ ਮਾੜਾ ਹਾਲਾਤ ਹੈ ਇੱਥੋਂ ਦਾ ਜੀ।
ਕੀ ਪੱਕਾ ਹੱਲ ਕੀ ਸਮਝਦੇ ਹੋ, ਕਿਉਂਕਿ ਲਗਾਤਾਰ ਇਹ ਸਮੱਸਿਆ ਆ ਰਹੀ ਹੈ, ਤੀਜੀ ਵਾਰ ਇਹ ਸਮੱਸਿਆ ਆਈ।
ਇਹਦਾ ਸਰ ਪੱਕਾ ਹੱਲ ਹੀ ਇਹ ਹੈ ਜੀ, ਇਹਨੂੰ ਖੁਦਾਈ ਕੀਤੀ ਜਾਵੇ। ਦਰਿਆ ਪੈਲੀਆਂ ਨਾਲੋਂ ਉੱਚੇ ਹੋ ਗਏ ਜੀ, ਪਾਣੀ ਦਰਿਆ ਉੱਪਰ ਵਗਦਾ ਪੈਲੀ ਤੋਂ। ਹਾਂਜੀ, ਜੇ ਆਰਜੀ ਬੰਨ ਨਾ ਆਏ ਹੁੰਦੇ ਸਰ, ਇੱਥੇ ਫਸਲ ਹੋ ਹੀ ਨਹੀਂ ਸਕਦੀ।
ਕੁਝ ਲੋਕ ਇਹ ਵੀ ਦੋਸ਼ ਲਗਾਉਂਦੇ ਕਿ ਅਹ, ਇਹ ਤੁਸੀਂ ਦਰਿਆ ਮੱਲਿਆ ਜਾਂ ਇਦਾਂ ਦੇ ਗੱਲ।
ਨਹੀਂ ਜੀ ਨਹੀਂ ਸਰ, ਇੱਥੇ ਪਕਾਲਪੁਰ ਘੜਕੇ ਦੀ ਪੈਲੀ ਹੈ ਮੇਰੇ ਦੋਸਤ ਦੀ, ਡੇਢ ਸੌ ਕਿੱਲਾ ਪੈਲੀ ਉਹਨਾਂ ਦੀ, ਉਹਨਾਂ ਨੂੰ ਪਾਕਿਸਤਾਨੋਂ ਪਈ ਹੈ ਜੀ ਉਹ ਪੈਲੀ। ਅਜੇ ਵੀ ਉਹ ਪੈਲੀ 'ਚ ਪੰਜਾਹ ਕਿੱਲੇ ਪੈਲੀ ਉਹ ਖਰਾਬ ਹੋ ਗਈ ਬਿਲਕੁਲ, ਉਹਦਾ ਥੱਲੇ ਵਾਲਾ ਪਾਣੀ ਉੱਪਰ ਵਾਲਾ ਪਾਣੀ ਇੱਕ ਮੇਲ ਹੋ ਗਿਆ ਜੀ।